ਕਿਊਸਿਕ ਕੀ ਹੁੰਦਾ ਹੈ? ਤੁਸੀਂ ਖਬਰਾਂ ਵਿੱਚ ਅਕਸਰ ਸੁਣਿਆ ਹੈ ਕਿ ਉਸ ਡੈਮ ਤੋਂ ਦੋ ਲੱਖ ਕਿਊਸਿਕ ਪਾਣੀ ਛੱਡਿਆ ਗਿਆ ਜਾਂ ਉਸ ਡੈਮ ਤੋਂ ਇੱਕ ਲੱਖ ਕਿਊਸਿਕ ਪਾਣੀ ਛੱਡਿਆ ਜਾਵੇਗਾ। ਪਰ ਕੀ ਤੁਹਾਨੂੰ ਪਤਾ ਹੈ ਇਹ ਕਿਊਸਿਕ ਆਖਰ ਹੁੰਦਾ ਕੀ ਹੈ? ਅੱਜ ਅਸੀਂ ਇਸ ਵੀਡੀਓ ਵਿੱਚ ਪਾਣੀ ਦੀ ਇਸ ਅਜੀਬ ਲੱਗਣ ਵਾਲੀ ਇਕਾਈ ਦਾ ਰਾਜ਼ ਖੋਲਾਂਗੇ। ਵੀਡੀਓ ਦੇ ਅੰਤ ਤੱਕ ਤੁਸੀਂ ਨਾ ਸਿਰਫ ਕਿਊਸਿਕ ਬਾਰੇ ਪੂਰੀ ਜਾਣਕਾਰੀ ਪ੍ਰਾਪਤ ਕਰ ਲਵੋਗੇ, ਸਗੋਂ ਖਬਰਾਂ ਵਿੱਚ ਆਉਣ ਵਾਲੇ ਇਸ ਕਿਊਸਿਕ ਨਾਲ ਸੰਬੰਧਿਤ ਪਾਣੀ ਦੇ ਅੰਕੜੇ ਵੀ ਆਸਾਨੀ ਨਾਲ ਸਮਝ ਲਵੋਗੇ ਅਤੇ ਵੀਡੀਓ ਨੂੰ ਅਖੀਰ ਤੱਕ ਦੇਖਣ ਤੋਂ ਬਾਅਦ ਤੁਸੀਂ ਦੂਸਰਿਆਂ ਨੂੰ ਵੀ ਸਮਝਾਉਣ ਦੇ ਯੋਗ ਹੋ ਜਾਓਗੇ ਕਿ ਆਖਰ ਇਹ ਕਿਊਸਿਕ ਹੁੰਦਾ ਕੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Dimple Maur। ਅੱਜ ਆਪਾਂ ਗੱਲ ਕਰ ਰਹੇ ਹਾਂ ਕਿਊਸਿਕ ਦੇ ਬਾਰੇ। ਪਰ ਕਿਊਸਿਕ ਨੂੰ ਸਮਝਣ ਤੋਂ ਪਹਿਲਾਂ ਆਪਾਂ ਨੂੰ ਇੱਕ ਦੋ ਹੋਰ ਛੋਟੀਆਂ-ਛੋਟੀਆਂ ਗੱਲਾਂ ਨੂੰ ਸਮਝਣਾ ਵੀ ਜ਼ਰੂਰੀ ਹੈ। ਜਿਵੇਂ ਕਿ ਆਪਾਂ ਸਕੁਅਰ ਫੁੱਟ ਦੀ ਗੱਲ ਕਰਦੇ ਹਾਂ ਤਾਂ ਇਸ ਦੇ ਵਿੱਚ ਚਾਰ ਭੁਜਾਵਾਂ ਹੁੰਦੀਆਂ ਹਨ ਜਿਨ੍ਹਾਂ ਦੀ ਲੰਬਾਈ ਇੱਕੋ ਜਿਹੀ ਹੁੰਦੀ ਹੈ। ਮੰਨ ਲਵੋ ਇੱਕ ਭੁਜਾ ਦੀ ਲੰਬਾਈ ਬਾਰਾਂ ਇੰਚ ਹੈ ਤਾਂ ਚਾਰੇ ਭੁਜਾਵਾਂ ਦੀ ਲੰਬਾਈ ਇੱਕੋ ਜਿਹੀ, ਭਾਵ ਬਾਰਾਂ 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 ਇੰਚ ਹੀ ਹੋਵੇਗੀ ਅਤੇ ਇਸ ਦੇ ਚਾਰੇ ਖੂੰਜਿਆਂ ਦਾ ਕੋਣ ਨੱਬੇ ਡਿਗਰੀ ਦਾ ਹੋਵੇਗਾ। ਜੇ ਇਸ ਤਰ੍ਹਾਂ ਦੀ ਤਸਵੀਰ ਨੂੰ ਦੇਖੀਏ ਤਾਂ ਇਹ ਟੂ ਡੀ ਦੀ ਤਸਵੀਰ ਬਣਦੀ ਹੈ ਅਤੇ ਇਸ ਵਿੱਚ ਸਿਰਫ ਲੰਬਾਈ ਅਤੇ ਚੌੜਾਈ ਹੁੰਦੀ ਹੈ। ਪਰ ਜੇਕਰ ਅਸੀਂ ਇਸ ਨੂੰ ਥ੍ਰੀ ਡੀ ਵਿੱਚ ਦੇਖੀਏ, ਜਿਸ ਵਿੱਚ ਇਸ ਦੀ ਲੰਬਾਈ, ਚੌੜਾਈ ਅਤੇ ਨਾਲ ਉਚਾਈ ਵੀ ਹੋਵੇਗੀ, ਜਿਵੇਂ ਕਿ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ, ਇਸ ਵਿੱਚ ਹਰ ਭੁਜਾ ਦੀ ਲੰਬਾਈ ਬਾਰਾਂ ਇੰਚ ਦੀ ਹੈ ਅਤੇ ਇਸ ਨੂੰ ਪੰਜਾਬੀ ਦੇ ਵਿੱਚ ਘਣ ਅਤੇ ਅੰਗਰੇਜ਼ੀ ਦੇ ਵਿੱਚ ਇਸ ਨੂੰ ਕਿਊਬ ਕਿਹਾ ਜਾਂਦਾ ਹੈ। ਇਸ ਗੱਲ ਨੂੰ ਤੁਸੀਂ ਚੇਤੇ ਰੱਖਿਓ ਕਿਉਂਕਿ ਕਿਊਸਿਕ ਇਸ ਕਿਊਬ ਦਾ ਹੀ ਵੱਖਰਾ ਰੂਪ ਹੈ। ਕਿਊਸਿਕ ਦੀ ਪਰਿਭਾਸ਼ਾ ਕੀ ਹੈ? ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਕਿਊਸਿਕ ਸ਼ਬਦ ਬਣਿਆ ਕਿੱਥੋਂ ਹੈ। ਕਿਊਸਿਕ ਬਰਾਬਰ ਕਿਊਬਿਕ ਫੀਟ ਪਰ ਸੈਕਿੰਡ। ਇਸ ਦਾ ਮਤਲਬ ਹੈ ਇੱਕ ਸੈਕਿੰਡ ਵਿੱਚ ਕਿੰਨੇ ਕਿਊਬਿਕ ਫੁੱਟ ਪਾਣੀ ਵਗ ਰਿਹਾ ਹੈ। ਇੱਕ ਕਿਊਬਿਕ ਫੁੱਟ ਪਾਣੀ ਦਾ ਮਤਲਬ ਹੈ ਇੱਕ ਫੁੱਟ ਲੰਬਾ, ਇੱਕ ਫੁੱਟ ਚੌੜਾ ਅਤੇ ਇੱਕ ਫੁੱਟ ਉੱਚਾ ਘਣਾਕਾਰ ਖੇਤਰ। ਦਿਲਚਸਪ ਤੱਥ ਇਹ ਹੈ ਕਿ ਇੱਕ ਕਿਊਸਿਕ ਬਰਾਬਰ ਅਠਾਈ ਪੁਆਇੰਟ ਤਿੰਨ ਸੌ ਸਤਾਰਾਂ ਲੀਟਰ ਪ੍ਰਤੀ ਸੈਕਿੰਡ ਹੁੰਦਾ ਹੈ। ਮਤਲਬ ਇੱਕ ਕਿਊਸਿਕ ਬਰਾਬਰ ਇੱਕ ਸੈਕਿੰਡ ਵਿੱਚ ਲਗਭਗ ਅਠਾਈ ਲੀਟਰ ਤੋਂ ਵੱਧ ਪਾਣੀ ਹੁੰਦਾ ਹੈ। ਇਹ ਇਕਾਈ ਕਿਉਂ ਵਰਤੀ ਜਾਂਦੀ ਹੈ? ਹੜ੍ਹਾਂ ਅਤੇ ਡੈਮਾਂ ਦੀਆਂ ਖਬਰਾਂ ਵਿੱਚ ਪਾਣੀ ਨਾਲ ਸੰਬੰਧਿਤ ਇਹ ਸ਼ਬਦ ਇਸ ਲਈ ਆਉਂਦਾ ਹੈ ਕਿਉਂਕਿ ਨਦੀਆਂ, ਨਹਿਰਾਂ ਅਤੇ ਬੰਨਾਂ ਵਿੱਚ ਪਾਣੀ ਦੀ ਰਫ਼ਤਾਰ ਬਹੁਤ ਜ਼ਿਆਦਾ ਹੁੰਦੀ ਹੈ। ਇਸ ਲਈ ਇਸ ਨੂੰ ਲੀਟਰ ਜਾਂ ਗੈਲਨ ਵਿੱਚ ਮਾਪਣਾ ਪ੍ਰੈਕਟੀਕਲੀ ਸੰਭਵ ਨਹੀਂ ਹੁੰਦਾ। ਇਸ ਲਈ ਇੰਜੀਨੀਅਰ ਪਾਣੀ ਦੀ ਰਫ਼ਤਾਰ, ਫਲੋ ਰੇਟ ਨੂੰ ਕਿਊਸਿਕ ਵਿੱਚ ਮਾਪਦੇ ਹਨ।
ਉਦਾਹਰਣ ਦੇ ਲਈ, ਜੇ ਡੈਮ ਤੋਂ ਪੰਜਾਹ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਹੈ, ਤਾਂ ਸੋਚੋ ਹਰ ਸੈਕਿੰਡ ਵਿੱਚ ਪੰਜਾਹ ਹਜ਼ਾਰ ਛੋਟੇ ਛੋਟੇ ਘਣਾਕਾਰ ਬਕਸੇ ਜਿੰਨਾ ਪਾਣੀ ਛੱਡਿਆ ਗਿਆ ਹੈ। ਪੰਜਾਹ ਹਜ਼ਾਰ ਕਿਊਬ ਦਾ ਪਾਣੀ ਇੱਕ ਸਕਿੰਟ ਦੇ ਵਿੱਚ ਜਦੋਂ ਇਕੱਠਾ ਬਾਹਰ ਨਿਕਲੇਗਾ ਤਾਂ ਉਸ ਨੂੰ ਪੰਜਾਹ ਹਜ਼ਾਰ ਕਿਊਸਿਕ ਕਿਹਾ ਜਾਵੇਗਾ। ਹੋਰ ਸਧਾਰਨ ਉਦਾਹਰਣ ਦੇ ਨਾਲ ਸਮਝੋ। ਕਲਪਨਾ ਕਰੋ ਕਿ ਤੁਹਾਡੇ ਘਰ ਦੇ ਵਿੱਚ ਇੱਕ ਵੱਡੇ ਪਾਣੀ ਦੇ ਟੈਂਕ ਵਿੱਚ ਲਗਭਗ ਇੱਕ ਹਜ਼ਾਰ ਲੀਟਰ ਪਾਣੀ ਆਉਂਦਾ ਹੈ। ਇੱਕ ਕਿਊਸਿਕ ਬਰਾਬਰ ਅਠਾਈ ਲੀਟਰ ਪ੍ਰਤੀ ਸੈਕਿੰਡ, ਮਤਲਬ ਇੱਕ ਹਜ਼ਾਰ ਲੀਟਰ ਪਾਣੀ ਨੂੰ ਖਾਲੀ ਕਰਨ ਲਈ ਕੇਵਲ ਪੈਂਤੀ ਸੈਕਿੰਡ ਲੱਗਣਗੇ ਜੇ ਪਾਣੀ ਇੱਕ ਕਿਊਸਿਕ ਦੀ ਰਫ਼ਤਾਰ ਨਾਲ ਨਿਕਲ ਰਿਹਾ ਹੋਵੇ। ਹੁਣ ਸੋਚੋ, ਜਦੋਂ ਖਬਰਾਂ ਕਹਿੰਦੀਆਂ ਹਨ ਕਿ ਡੈਮ ਤੋਂ ਦੋ ਲੱਖ ਕਿਊਸਿਕ ਪਾਣੀ ਛੱਡਿਆ ਗਿਆ, ਤਾਂ ਇਹ ਕਿੰਨਾ ਵੱਡਾ ਪਾਣੀ ਦਾ ਸਮੁੰਦਰ ਹੋਵੇਗਾ। ਹੋਰ ਜਾਣਕਾਰੀ, ਕਿਊਸਿਕ ਵਰਸਸ ਕਿਊਮੈਕ। ਪਾਣੀ ਦੀ ਇੱਕ ਹੋਰ ਮਾਪ ਦੀ ਇਕਾਈ ਵੀ ਖਬਰਾਂ ਵਿੱਚ ਸੁਣੀ ਜਾਂਦੀ ਹੈ। ਹਾਲਾਂਕਿ ਇਸ ਇਕਾਈ ਦੀ ਵਰਤੋਂ ਘੱਟ ਕੀਤੀ ਜਾਂਦੀ ਹੈ, ਪਰ ਤੁਹਾਨੂੰ ਇਸ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ। ਇਸ ਇਕਾਈ ਦਾ ਨਾਮ ਹੈ ਕਿਊਮੈਕ। ਕਿਊਮੈਕ ਬਰਾਬਰ ਕਿਊਬਿਕ ਮੀਟਰ ਪਰ ਸੈਕਿੰਡ। ਇੱਕ ਕਿਊਮੈਕ ਵਿੱਚ ਬਰਾਬਰ ਪੈਂਤੀ ਪੁਆਇੰਟ ਤਿੰਨ ਕਿਊਸਿਕ ਪਾਣੀ ਹੁੰਦਾ ਹੈ। ਭਾਵ ਇਹ ਕਿਊਮੈਕ ਕਿਊਸਿਕ ਤੋਂ ਵੱਡੀ ਇਕਾਈ ਹੁੰਦੀ ਹੈ। ਇੰਜੀਨੀਅਰਿੰਗ ਵਿੱਚ ਕਈ ਵਾਰ ਇਹ ਕਿਊਮੈਕ ਇਕਾਈ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਸਾਡੇ ਇਲਾਕਿਆਂ ਵਿੱਚ ਅਜੇ ਵੀ ਕਿਊਸਿਕ ਜ਼ਿਆਦਾ ਚੱਲਦਾ ਹੈ, ਕਿਉਂਕਿ ਮੀਟਰਾਂ ਦੇ ਨਾਲੋਂ ਫੁੱਟਾਂ ਦੇ ਵਿੱਚ ਮਾਪਣਾ ਜ਼ਿਆਦਾ ਸੌਖਾ ਹੁੰਦਾ ਹੈ। ਖਬਰਾਂ ਅਤੇ ਹੜ੍ਹਾਂ ਵਿੱਚ ਇਹ ਕਿਊਸਿਕ ਕਿਉਂ ਮਹੱਤਵਪੂਰਨ ਹੁੰਦਾ ਹੈ? ਹੜ੍ਹਾਂ ਦੇ ਸਮੇਂ ਡੈਮਾਂ ਦੇ ਗੇਟ ਖੋਲ੍ਹ ਕੇ ਪਾਣੀ ਛੱਡਿਆ ਜਾਂਦਾ ਹੈ। ਇਸ ਦੀ ਮਾਤਰਾ ਨੂੰ ਕਿਊਸਿਕ ਵਿੱਚ ਐਲਾਨਣਾ ਇਸ ਲਈ ਜ਼ਰੂਰੀ ਹੁੰਦਾ ਹੈ ਤਾਂ ਜੋ ਇੰਜੀਨੀਅਰ ਪਾਣੀ ਦੀ ਰਫ਼ਤਾਰ ਨੂੰ ਪੂਰੀ ਤਰ੍ਹਾਂ ਸਮਝਦੇ ਹੋਏ ਪਿੰਡਾਂ ਅਤੇ ਸ਼ਹਿਰਾਂ ਉੱਤੇ ਪਾਣੀ ਦੇ ਪ੍ਰਭਾਵ ਅਤੇ ਬਚਾਅ ਦੀ ਯੋਜਨਾ ਨੂੰ ਸਹੀ ਤਰੀਕੇ ਨਾਲ ਬਣਾ ਸਕਣ। ਜਦੋਂ ਵੀ ਤੁਸੀਂ ਸੁਣੋ ਕਿ ਡੈਮ ਤੋਂ ਇੱਕ ਲੱਖ ਕਿਊਸਿਕ ਪਾਣੀ ਛੱਡਿਆ ਗਿਆ ਹੈ, ਤਾਂ ਇਸ ਦਾ ਮਤਲਬ ਹੈ ਇੱਕ ਸੈਕਿੰਡ ਵਿੱਚ ਇੱਕ ਲੱਖ ਘਣਾਕਾਰ ਫੁੱਟ ਪਾਣੀ ਦੀ ਧਾਰਾ ਨੂੰ ਛੱਡਿਆ ਗਿਆ ਹੈ। ਇਹੀ ਕਾਰਨ ਹੈ ਕਿ ਇਹ ਸ਼ਬਦ ਖਬਰਾਂ ਵਿੱਚ ਬਹੁਤ ਜ਼ਿਆਦਾ ਸੁਣਿਆ ਜਾਂਦਾ ਹੈ। ਕੁਝ ਹੋਰ ਰੋਚਕ ਜਾਣਕਾਰੀਆਂ। ਲੋੜ ਪੈਣ ਤੇ ਭਾਰਤ ਦੇ ਸਭ ਤੋਂ ਵੱਡੇ ਡੈਮਾਂ ਵਿੱਚ ਹੜ੍ਹਾਂ ਦੇ ਸਮੇਂ ਪੰਜ ਤੋਂ ਛੇ ਲੱਖ ਕਿਊਸਿਕ ਪਾਣੀ ਇੱਕ ਸੈਕਿੰਡ ਵਿੱਚ ਛੱਡਿਆ ਜਾ ਸਕਦਾ ਹੈ। ਸਤਲੁਜ ਤੇ ਬਿਆਸ ਨਦੀਆਂ ਵਿੱਚ ਹੜ੍ਹਾਂ ਦੇ ਸਮੇਂ ਤਿੰਨ ਤੋਂ ਚਾਰ ਲੱਖ ਕਿਊਸਿਕ ਤੱਕ ਪਾਣੀ ਛੱਡਣ ਦੇ ਅੰਕੜੇ ਵੀ ਸਾਹਮਣੇ ਆਏ ਹਨ।
ਕਿਊਸਿਕ ਸ਼ਬਦ ਵਾਲੀ ਭਾਸ਼ਾ ਸਿਰਫ ਹੜ੍ਹਾਂ ਦੇ ਸਮੇਂ ਹੀ ਨਹੀਂ, ਸਗੋਂ ਸਿੰਚਾਈ ਪ੍ਰੋਜੈਕਟਾਂ, ਨਹਿਰਾਂ ਅਤੇ ਹਾਈਡਰੋ ਪਾਵਰ ਪ੍ਰੋਜੈਕਟਾਂ ਦੀ ਯੋਜਨਾ ਬਣਾਉਣ ਲਈ ਵੀ ਵਰਤੀ ਜਾਂਦੀ ਹੈ। ਸੋ ਕੁੱਲ ਮਿਲਾ ਕੇ ਕਿਊਸਿਕ ਪਾਣੀ ਨੂੰ ਲੀਟਰਾਂ ਵਿੱਚ ਮਾਪਣ ਦੀ ਇਕਾਈ ਨਹੀਂ, ਸਗੋਂ ਇਹ ਪਾਣੀ ਦੇ ਫਲੋ ਨੂੰ ਮਾਪਣ ਦੀ ਇਕਾਈ ਹੈ, ਜਿਸ ਵਿੱਚ ਇਹ ਦੇਖਿਆ ਜਾਂਦਾ ਹੈ ਕਿ ਇੱਕ ਸੈਕਿੰਡ ਦੇ ਵਿੱਚ ਕਿੰਨੇ ਕਿਊਬਿਕ ਪਾਣੀ ਅੱਗੇ ਲੰਘ ਗਿਆ ਜਾਂ ਲੰਘ ਰਿਹਾ ਹੈ। ਹੁਣ ਅਗਲੀ ਵਾਰ ਜਦੋਂ ਵੀ ਖਬਰਾਂ ਵਿੱਚ ਤੁਸੀਂ ਸੁਣੋਗੇ ਕਿ ਡੈਮ ਤੋਂ ਦੋ ਲੱਖ ਕਿਊਸਿਕ ਪਾਣੀ ਛੱਡਿਆ ਗਿਆ ਹੈ, ਤਾਂ ਤੁਸੀਂ ਸਮਝ ਜਾਵੋਗੇ ਕਿ ਇਹ ਕੋਈ ਸਿਰਫ ਗਿਣਤੀ ਇੱਕ ਦੋ ਤਿੰਨ ਨਹੀਂ, ਸਗੋਂ ਪਾਣੀ ਦੀ ਇੱਕ ਬੇਹੱਦ ਤੇਜ਼ ਤੇ ਵੱਡੀ ਧਾਰਾ ਦਾ ਅੰਦਾਜ਼ਾ ਹੈ। ਇਸ ਤਰ੍ਹਾਂ ਦੇ ਸ਼ਬਦ ਸਾਡੇ ਲਈ ਸਿਰਫ ਜਾਣਕਾਰੀ ਨਹੀਂ, ਬਲਕਿ ਸੁਰੱਖਿਆ ਦਾ ਸੰਦੇਸ਼ ਵੀ ਹੁੰਦੇ ਹਨ, ਜਿਸ ਤੋਂ ਲੋਕ ਇਹ ਅੰਦਾਜ਼ਾ ਲਾ ਸਕਣ ਕਿ ਕਿੰਨਾ ਪਾਣੀ ਆ ਰਿਹਾ ਹੈ ਅਤੇ ਉਸ ਮੁਤਾਬਿਕ ਆਪਣਾ ਬਚਾਅ ਕਰ ਸਕਣ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਇਸ ਵੀਡੀਓ ਵਿੱਚ ਦਾ ਕਿਹੜਾ ਹਿੱਸਾ ਤੁਹਾਨੂੰ ਸਭ ਤੋਂ ਵੱਧ ਪਸੰਦ ਆਇਆ, ਕਮੈਂਟ ਕਰਕੇ ਦੱਸਣਾ। ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਉਸ ਬਾਰੇ ਵੀ ਆਪਣੇ ਵਿਚਾਰ ਜ਼ਰੂਰ ਦੇਣਾ। ਸਾਡੇ ਇਸ ਫੇਸਬੁੱਕ ਪੇਜ Dimple Maur ਨੂੰ Follow ਕਰਨਾ ਨਾ ਭੁੱਲਣਾ। ਧੰਨਵਾਦ ਜੀ।